ਅੱਜ ਆਪਾਂ ਬਾਗਲ 'ਚ ਜਾਂਦੇ ਹਾਂ, ਬਾਗਲ 'ਚ ਜਾ ਕੇ ਤੋੜਦੇ ਹਾਂ ਤੋਰੀਆਂ ਜਿਹੜੀਆਂ ਵੱਡੀਆਂ ਵੱਡੀਆਂ ਹੋਈਆਂ ਪਈਆਂ ਨੇ। ਅਤੇ ਇਹ ਆਪਾਂ ਨੇ ਸੋਟੀ ਲੈਤੀ ਹੈ ਲੰਬੀ ਜੀ, ਮੂਹਰੇ ਬੰਨ੍ਹ ਲਈ ਕਰਦ ਅਤੇ ਹੋਰ ਕੋਈ ਚੀਜ਼ ਲੱਭੀ ਨਹੀਂ। ਪਹਿਲਾਂ ਭਾਲੀ ਦਾਤੀ, ਦਾਤੀ ਥਿਆਈ ਨਹੀਂ, ਫਿਰ ਇਹ ਕਰਦ ਸੀ, ਕਰਦ ਨੂੰ ਬੰਨ੍ਹਿਆ, ਦੋ ਤਿੰਨ ਵਾਰੀ ਬੰਨ੍ਹਿਆ, ਫਿਰ ਵੀ ਹੱਲ ਜਿਆ ਕਰੇ ਕਰਦ। ਦੁਬਾਰੇ ਫੇਰ ਇਹ 'ਤੇ ਬੰਨੀਆਂ, ਕਈ ਵਾਰ ਗੇੜੇ ਜਿਹੇ ਦੇ ਤੇ ਵੀ ਇਹ ਜਿਹੜੀ ਕਰਦ ਆਪਣੀ ਹੱਲੇ ਨਾ, ਤਾਂ ਇਹਨੂੰ ਚੰਗੀ ਤਰ੍ਹਾਂ ਬੰਨ੍ਹ ਕੇ ਚਲੋ ਆਪਾਂ ਚੱਲੇ ਹਾਂ ਹੁਣ ਇੱਧਰ ਤੋਰੀਆਂ ਤੋੜਨ। ਅਤੇ ਪਹਿਲਾਂ ਤਾਂ ਜਿਹੜੀਆਂ ਹੈਗੀਆਂ ਸੀ 5 ਕੁ ਫੁੱਟ 'ਤੇ ਨੀਵੀਆਂ, ਉਹ ਤਾਂ ਆਪਾਂ ਨੇ ਤੋੜ ਲਈਆਂ, ਹੱਥ ਵਗ ਗਿਆ ਆਪਣਾ, ਕਿਉਂਕਿ ਛਾਲਾਂ ਛੂਲਾਂ ਜਿਹੀਆਂ ਮਾਰ ਕੇ ਉਹ ਤਾਂ ਲਾ ਲਈਆਂ। ਅਤੇ ਜਿਹੜੀਆਂ ਹੈਗੀਆਂ ਉੱਚੀ, ਉੱਥੇ ਔਖਾ ਹੋ ਗਿਆ, ਕਿਉਂਕਿ ਉੱਥੇ ਕੋਈ ਚੀਜ਼ ਜਾਂਦੀ ਨਹੀਂ ਐਡੀ ਉੱਚੀ, ਨਾ ਹੱਥ ਜਾਂਦਾ ਨਾ ਚੜ੍ਹਿਆ ਜਾਂਦਾ। ਅਤੇ ਇਹ ਆਪਾਂ ਦਿਖਾਉਣੇ ਜ਼ੂਮ ਕਰਕੇ ਇਸ ਤਰੀਕੇ ਨਾਲ ਇਹ ਤੋਰੀਆਂ ਚਾਰ ਚੁਫੇਰੇ ਲੱਗੀਆਂ ਪਈਆਂ ਨੇ, ਅੱਧੀਆਂ ਤਾਂ ਓਹਲੇ ਆ, ਪੱਤੇ ਇਹਦੇ ਦੀਂਦੀਆਂ ਨਹੀਂ, ਪਰ ਜਿਹੜੀਆਂ ਸਾਹਮਣੇ ਦਿਸੀ ਜਾਂਦੀ ਇਹ ਆਪਾਂ ਤੁਹਾਨੂੰ ਦਿਖਾਈਏ ਨੇ ਵੀ ਇੰਨੀ ਉੱਚੀ ਇਹ ਬਾਗੀਆਂ। ਲੰਬੀ ਸਾਰੀ ਸੋਟੀ ਲੈ ਲਈ ਅਤੇ ਸੋਟੀ ਲੈ ਕੇ ਫਿਰ ਪਹਿਲਾਂ ਆਪਾਂ ਨੇ ਬੱਲ ਖਿੱਚੀ। ਜੇ ਹੁਣ ਬੱਲ ਖਿੱਚਦੇ ਹਾਂ ਤਾਂ ਬੱਲ ਟੁੱਟਦੀ ਹੈਗੀ, ਅਤੇ ਜੇ ਤਾਹਾਂ ਚੜ੍ਹਦੇ ਹਾਂ, ਕਿੱਕਰ ਆ ਤਾਹਾਂ ਦੇਖੋ ਕਿਸੇ ਤਰੀਕੇ ਨਾਲ ਚੜ੍ਹਿਆ ਨਹੀਂ ਜਾਂਦਾ। ਕਿੱਕਰ ਇਹ ਅੱਧੀ ਟੁੱਟੀ ਹੋਈ, ਅੱਧੀ ਸਾਬਤੀ ਕਿੱਕਰ। ਅਤੇ ਐਂ ਵੀ ਡਰ ਆ ਵੀ ਜੇ ਤੋਰੀਆਂ ਨੂੰ ਖਿੱਚਾਂਗੇ ਤਾਂ ਕਿਤੇ ਇਹ ਵਿਚਾਲੋਂ ਨਾ ਟੁੱਟ ਜਾਣ। ਤਾਂ ਫਿਰ ਹੌਲੀ ਕੁ ਦੇਣੇ ਪਹਿਲਾਂ ਬੱਲ ਖਿੱਚੀ ਵੀ ਕਿਤੇ ਬੱਲ ਟੁੱਟੇ ਨਾ। ਜਦੋਂ ਬੱਲ ਖਿੱਚੀ, ਬੱਲ ਤਾਂ ਆ ਗਈ ਥੱਲੇ, ਪਰ ਜਿਹੜੀਆਂ ਤੋਰੀਆਂ ਨੇ ਉਹ ਤਾਂ ਹੀ ਰਹਿ ਗਈਆਂ, ਕਿਉਂਕਿ ਜਿਹੜੀ ਤੋਰੀ ਆ ਉਹ ਤਾਂ ਵਾਲੀ ਸਾਈਡ ਲੱਗੀ ਹੋਈ ਹੈਗੀ। ਅਤੇ ਜਦੋਂ ਬੱਲ ਖਿੱਚ ਕੇ ਫਿਰ ਭਾਈ ਛਾਲਾਂ ਛੂਲਾਂ ਜਿਹੀਆਂ ਮਾਰ ਕੇ ਇਹਨੂੰ ਤੋੜ ਲਿਆ। ਜਦੋਂ ਇਹਨੂੰ ਤੋੜਨ ਲੱਗੇ ਨਾ, ਪਤਾ ਬਹੁਤ ਭੈੜੀ ਹੋਈ ਸਾਡੇ ਨਾਲ, ਜਿਹੜੀ ਕਰਦ ਬੰਨੀ ਸੀ ਉਹ ਤਾਂ ਹੀ ਰਹਿ ਜਿਆ ਕਰੇ ਅੜਕ ਕੇ, ਕਿਉਂਕਿ ਜਦੋਂ ਰੱਸੀ ਬੰਨੀ ਸੀ ਰੱਸੀ 'ਚੋਂ ਰਿਸਕ ਗਈ ਉਹ, ਅਤੇ ਤਾਹਾਂ ਰਹਿ ਜਿਆ ਕਰੇ ਬਈ, ਸੋਟੀ ਥੱਲੇ ਆ ਜਾ ਕਰੇ, ਕਰਦ ਤਾਹਾਂ ਰਹਿ ਜਿਆ ਕਰੇ। ਦੋ ਤਿੰਨ ਵਾਰੀ ਐਂ ਹੋ ਗਿਆ ਸਾਡੇ ਨਾਲ। ਦੁਬਾਰਾ ਫੇਰ ਬੰਨਿਆ ਕਰੀਏ ਉਹਨੂੰ, ਜਦੋਂ ਤਾਹਾਂ ਰਹਿ ਜਿਆ ਕਰੇ ਪਹਿਲਾਂ ਤਾਂ ਉਹਨੂੰ ਡਲਿਆਂ ਮਾਰ ਕੇ ਥੱਲੇ ਖਿੱਚਿਆ ਕਰੀਏ ਕਰਦ ਨੂੰ, ਕਿਉਂਕਿ ਜਦੋਂ ਤਾਹਾਂ ਅੜਕ ਜਾਂਦੀ ਹੈ ਕੰਡਿਆਂ ਦੇ ਵਿੱਚ ਨਿਕਲਦੀ ਨਹੀਂ ਕਰਦ। ਤਾਂ ਡਲੇ ਡੁਲੇ ਮਾਰ ਕੇ ਉਹਨਾਂ ਥੱਲੇ ਸਿੱਟਿਆ ਕਈ ਵਾਰੀ। ਫਿਰ ਉਸ ਤੋਂ ਬਾਅਦ ਦੁਬਾਰੇ ਬੰਨੀਆਂ, ਦੁਬਾਰੇ ਬੰਨ੍ਹ ਕੇ ਫਿਰ ਆਪਾਂ ਨੇ ਇੱਧਰ ਤੋਰੀਆਂ ਜਿਹੜੀਆਂ ਤੋੜੀਆਂ। ਉਸ ਤੋਂ ਬਾਅਦ ਜਦੋਂ ਇੱਥੋਂ ਇਹ ਟੁੱਟ ਗਈਆਂ ਅਤੇ ਫਿਰ ਹੋਰ ਵੀ ਸਾਡੇ ਨਾਲ ਭੈੜੀ ਬਣੀ, ਕਿਉਂਕਿ ਪਹਿਲੇ ਪਾਸੇ ਹੋਰ ਲੱਗ ਰਹੀਆਂ ਨੇ ਉੱਧਰ ਨਿੰਮ 'ਤੇ, ਇਹ ਕਿੱਕਰ 'ਤੇ ਆ ਗਏ। ਜੋ ਕਿੱਕਰ ਤੋਂ ਆਪਣੇ ਲਾਤੀਆਂ ਸੀ, ਫਿਰ ਇੱਧਰ ਆਪਾਂ ਦੂਜੀ ਸਾਈਡ ਨਿੰਮ 'ਤੇ ਵਗ ਗਏ। ਅਤੇ ਜਦੋਂ ਨਿੰਮ 'ਤੇ ਭਾਈ ਜਾਣ ਲੱਗ ਗਏ, ਇੱਧਰ ਉੱਚੀ ਸੀ ਬਾਹਲੀਆਂ, ਇਹ ਤਾਂ ਕਿੱਕਰ ਨਾਲੋਂ ਵੀ ਜ਼ਿਆਦਾ ਟੱਪ ਗਈਆਂ ਤਾਹਾਂ। ਅਤੇ ਜਦੋਂ ਪਹਿਲਾਂ ਤਾਂ ਸੋਟੀ ਨਾਲ ਲਾਈਆਂ, ਸੋਟੀ ਨਾਲ ਲਹਿਆ ਨਾ ਕਰੇ, ਅਤੇ ਦੋ ਤਿੰਨ ਤਾਂ ਡਿੱਗ ਗਈਆਂ ਸੋਟੀ ਨਾਲ। ਫਿਰ ਸਾਡੇ ਨਾ ਨਾਲਲੀ ਸਾਈਡ ਕੰਧ ਆ, ਕੰਧ 'ਤੇ ਚੜ੍ਹ ਗਈ ਭਾਈ ਪੌੜੀ ਲਾ ਕੇ। ਜਦੋਂ ਪੌੜੀ ਲਾ ਕੇ ਤਾਂ ਸੋਟੀ ਤਾਹਾਂ ਕਰੀ, ਨਿਗਾਹ ਤਾਂ ਹੋ ਗਈ, ਥੱਲੇ ਦੜਾਏ ਦੇਣੇ ਵੱਜੇ। ਜਿਹੜੀਆਂ ਜਿਹੜੀਆਂ ਤੋਰੀਆਂ ਸੀ ਕਿੱਧਰ ਗਈਆਂ ਵਾ, ਐ ਵੀ ਸੱਟ ਤਾਂ ਥੋੜ੍ਹੀ ਜਿਹੀ ਲੱਗੀ। ਅਤੇ ਉਸ ਤੋਂ ਬਾਅਦ ਦੁਬਾਰੇ ਫੇਰ ਭਾਈ ਖੜ੍ਹੇ ਹੋ ਕੇ ਫੇਰ ਤੋੜਨ ਲੱਗ ਗਏ ਵੀ ਤੋੜਨੀਆਂ ਤਾਂ ਹੈਗੀਆਂ ਨਹੀਂ, ਇਹ ਪੱਕ ਜਾਣਗੀਆਂ।
ਤੇ ਇਸ ਤਰੀਕੇ ਨਾਲ ਇਹ ਤੋਰੀਆਂ ਤੋੜੀਆਂ ਨੇ। ਵੀ ਜੇ ਤੁਹਾਡੇ ਵੀ ਕੋਈ ਵੀ ਤੁਸੀਂ ਇਸ ਤਰੀਕੇ ਸਾਡੇ ਵਾਂਗੂ ਗਲਤੀ ਨਾ ਕਰਿਓ, ਜਿਵੇਂ ਅਸੀਂ ਨੇ ਐਡੀ ਐਡੀ ਉੱਚੀ ਚੜ੍ਹਾਤੀਆਂ ਬੱਲਾਂ। ਵੀ ਜੇ ਤੁਹਾਡੀ ਵੱਲ ਕੋਈ ਲੱਗੀ ਉੱਚੀ ਚੜ੍ਹਦੀ ਆ, ਉਹਨੂੰ ਪੈਨੀ ਥੱਲੇ ਕਰ ਦਿਓ, ਕਿਉਂਕਿ ਜਦੋਂ ਥੱਲੇ ਹੁੰਦੀ ਆ ਵੱਲ ਉਦੋਂ ਤਾਂ ਆਪਾਂ ਤੋੜ ਲੈਂਦੇ ਹਾਂ, ਪਰ ਜਦੋਂ ਉੱਚੀਆਂ ਹੁੰਦੀਆਂ ਨੇ ਉਦੋਂ ਹੱਥ ਨਹੀਂ ਜਾਂਦਾ, ਨਾ ਸੋਟੀ ਜਾਂਦੀ ਆ, ਕਿਉਂਕਿ ਇਹ ਟੁੱਟਦੀ ਮਸਾਂ ਗੀ। ਜਿਹੜੀ ਇਹਦੀ ਸਮਝ ਲਾ ਟਾਹਣੀ ਹੁੰਦੀ ਆ, ਉਹ ਮਜ਼ਬੂਤ ਵਾਲੀ ਹੁੰਦੀ ਹੈਗੀ ਅਤੇ ਉਹ ਟੁੱਟਦੀ ਨਹੀਂ ਹੈਗੀ ਛੇਤੀ ਛੇਤੀ। ਹੁਣ ਜਦੋਂ ਖਿੱਚਦੇ ਆਂਗੇ ਤਾਂ ਵੱਲ ਹੀ ਥੱਲੇ ਆ ਜਾਂਦੀ ਹੈ ਸਾਰੀ। ਅਤੇ ਇਹ ਤਰੀਕੇ ਨਾਲ ਸਾਰੀਆਂ ਆਪਾਂ ਨੇ ਜਿਹੜੀਆਂ ਤੋਰੀਆਂ ਨੇ ਭਾਈ ਮਸਾਂ ਹੀ ਤੋੜੀਆਂ ਨੇ, ਮੁਸ਼ਕਲ ਨਾਲ ਘੰਟਾ ਜਮਾਂ ਸਹੀ ਘੰਟਾ ਲੱਗ ਗਿਆ ਤੋਰੀਆਂ 'ਤੇ ਤੋੜਨ 'ਤੇ, ਇੰਨੀ ਜ਼ਿਆਦਾ ਮਿਹਨਤ ਹੋਈ ਹੈਗੀ। ਅਤੇ ਹੁਣ ਜਿਹੜੀਆਂ ਪਹਿਲਾਂ ਤੋੜੀਆਂ ਉਹ ਦਿਖਾਈਆਂ ਨਹੀਂ, ਉਸ ਤੋਂ ਬਾਅਦ ਜਿਹੜੀਆਂ ਹੁਣ ਇਹ ਤੋੜੀਆਂ ਤੁਹਾਨੂੰ ਦਿਖਾ ਰਿਹਾ, ਦੇਖੋ ਕਿੰਨੀਆਂ ਤੋੜ ਰਹੀਆਂ। ਇਹ ਆਪਣੀ ਅੱਜ ਦੀ ਵੀਡੀਓ ਵਧੀਆ।